ਇੱਕ ਪਾਸੇ ਭਾਰਤ ਦੀ ਸੁਪਰੀਮ ਕੋਰਟ ਨੇ ਫਟਕਾਰ ਲਗਾਈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਪ੍ਰਧਾਨ ਮੰਤਰੀ ਅਮਿਤ ਸ਼ਾਹ ਨੂੰ Bhai Balwant Singh Rajoana ਨੂੰ ਲੈ ਕੇ ਕਿ Bhai Balwant Singh Rajoana ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਕਿਹੜੇ ਕਾਰਨਾਂ ਕਰਕੇ ਵਾਰ-ਵਾਰ Bhai Balwant Singh Rajoana ਦੀ ਫਾਂਸੀ ਨੂੰ ਲੈ ਕੇ ਸੈਂਟਰ ਸਰਕਾਰ ਦੇਰੀ ਕਰ ਰਹੀ ਹੈ। ਕੌਮ ਨੂੰ ਜਿਵੇਂ ਹੀ ਪਤਾ ਲੱਗਿਆ ਕਿ ਸੁਪਰੀਮ ਕੋਰਟ ਨੇ ਫਿਰ ਦੁਬਾਰਾ ਸੈਂਟਰ ਸਰਕਾਰ ਨੂੰ ਆਦੇਸ਼ ਦੇ ਦਿੱਤੇ ਨੇ, ਖਾਸ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਪਸ਼ਟੀਕਰਨ ਦੇਣਾ ਪਵੇਗਾ 15 ਅਕਤੂਬਰ ਨੂੰ ਸੁਪਰੀਮ ਕੋਰਟ ਦੇ ਵਿੱਚ ਜਾ ਕੇ ਕਿ Bhai Balwant Singh Rajoana ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ। ਜੇਕਰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਉਸ ਦੇ ਕਾਰਨ ਦੱਸ ਕੇ ਭਾਰਤ ਸਰਕਾਰ ਨੂੰ ਸਪਸ਼ਟੀਕਰਨ ਦੇਣਾ ਪਵੇਗਾ। ਜਿਵੇਂ ਹੀ ਇਸ ਖਬਰ ਦਾ ਸਿੱਖਾਂ ਨੂੰ, ਦੇਸ਼ਾਂ ਅਤੇ ਵਿਦੇਸ਼ਾਂ ਦੇ ਵਿੱਚ ਬੈਠੀ ਕੌਮ ਨੂੰ ਪਤਾ ਲੱਗਿਆ ਤਾਂ ਬਵਾਲ ਮਚ ਗਿਆ। ਕੌਮ ਦੇ ਸਿਆਸੀ ਕੋਰੀਡੋਰ ਦੇ ਵਿੱਚ ਹਲਚਲ ਮਚ ਚੁੱਕੀ ਹੈ। ਚਾਹੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣ, ਚਾਹੇ ਸ਼੍ਰੀ ਦਮਦਮਾ ਸਾਹਿਬ ਦੇ ਸਾਬਕਾ ਜਥੇਦਾਰ ਅਤੇ ਨਵੀਂ ਸ਼੍ਰੋਮਣੀ ਅਕਾਲੀ ਦਲ ਦੇ ਬਣੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਣ ਤੇ ਚਾਹੇ ਹੋਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਟੈਨਸ਼ਨ ਦੇ ਵਿੱਚ ਨੇ। ਕੌਮ ਫਿਰ ਦੁਬਾਰਾ 15 ਅਕਤੂਬਰ ਦੀ ਵੇਟ ਕਰ ਰਹੀ ਹੈ ਕਿ ਕਿਸ ਤਰ੍ਹਾਂ ਦਾ ਪੱਖ ਰੱਖਿਆ ਜਾਵੇਗਾ, ਕਿਉਂਕਿ ਸੁਪਰੀਮ ਕੋਰਟ ਵਾਰ-ਵਾਰ ਪ੍ਰੈਸ਼ਰਾਈਜ਼ ਕਰ ਰਹੀ ਹੈ ਭਾਰਤ ਸਰਕਾਰ ਨੂੰ ਕਿ ਹਰ ਹੀਲਾ ਵਸੀਲਾ ਵਰਤ ਕੇ, ਹਰ ਤਰ੍ਹਾਂ ਦਾ ਕੰਟਰੋਲ ਕਰਕੇ Bhai Balwant Singh Rajoana ਨੂੰ ਫਾਂਸੀ ਦਿੱਤੀ ਜਾਵੇ। ਹਾਲਾਂਕਿ ਕਾਫੀ ਲੰਮਾ ਸਮਾਂ ਹੋ ਗਿਆ ਨੇ ਉਹ ਜੇਲ੍ਹ ਦੇ ਵਿੱਚ ਨੇ। ਹਾਲਾਂਕਿ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਸੁਪਰੀਮ ਕੋਰਟ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਜਿਹੜੇ ਲੋਕ, ਜਿਹੜੇ ਕੈਦੀ ਆਪੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਦੇ ਵਿੱਚ ਹਜ਼ਾਰਾਂ ਬੰਦੀ ਸਿੰਘ ਵੀ ਆਉਂਦੇ ਨੇ, ਉਹਨਾਂ ਨੂੰ ਰਿਹਾ ਕਰਕੇ ਉਹਨਾਂ ਦੇ ਘਰ ਭੇਜਿਆ ਜਾਵੇ। ਤੇ ਦੂਸਰਾ ਨਵਾਂ ਜਿਹੜਾ ਹੈ ਪੰਗਾ ਪੈ ਗਿਆ ਹੈ ਕੌਮ ਨੂੰ, ਸੁਪਰੀਮ ਕੋਰਟ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਹਾਲਾਂਕਿ ਸੈਂਟਰ ਸਰਕਾਰ ਵਿਤਕਰਾ ਨਾ ਕਰੇ, ਸੈਂਟਰ ਸਰਕਾਰ ਇਸ ਤਰ੍ਹਾਂ ਦਾ ਐਕਸ਼ਨ ਨਾ ਲਵੇ, Bhai Balwant Singh Rajoana ਦੇ ਵਿਰੁੱਧ ਲਗਾਤਾਰ ਅਪੀਲਾਂ ਅਤੇ ਦਲੀਲਾਂ, ਚਿੱਠੀਆਂ ਲਿਖੀਆਂ ਜਾ ਰਹੀਆਂ ਨੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ। ਨਰਿੰਦਰ ਮੋਦੀ ਅਮਿਤ ਸ਼ਾਹ ਕੀ ਜਿਹੜੀਆਂ ਅਪੀਲਾਂ, ਜਿਹੜੀਆਂ ਬੇਨਤੀਆਂ ਵੱਖ-ਵੱਖ ਜਥੇਬੰਦੀਆਂ ਵੱਲੋਂ ਕੀਤੀਆਂ ਜਾ ਰਹੀਆਂ ਨੇ Bhai Balwant Singh Rajoana ਨੂੰ ਲੈ ਕੇ ਵੀ ਕਿਸੇ ਵੀ ਤਰ੍ਹਾਂ ਦਾ ਅਜਿਹਾ ਕਦਮ ਨਾ ਚੁੱਕੇ ਕਿ ਕੌਮ ਦੇ ਵਿੱਚ ਫਿਰ ਦੁਬਾਰਾ ਖਲਬਲੀ ਮਚ ਜਾਵੇ, ਕੌਮ ਨੂੰ ਫਿਰ ਦੁਬਾਰਾ ਗੁੱਸਾ ਆਵੇ। ਹਾਲਾਂਕਿ ਇਸ ਗੱਲ ਦੇ ਨਾਲ ਵੀ ਜੋੜਿਆ ਜਾ ਰਿਹਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ Balwant Singh Rajoana ਨੂੰ ਲੈ ਕੇ ਕਿਸੇ ਵੀ ਤਰ੍ਹਾਂ ਦਾ ਸਪਸ਼ਟੀਕਰਨ ਨਹੀਂ ਦਿੱਤਾ। ਗਿਆਨੀ ਹਰਪ੍ਰੀਤ ਸਿੰਘ ਹੁਣਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੂੰ ਦੱਸ ਦੇਣਾ ਚਾਹੀਦਾ ਹੈ, ਉਹ ਸੈਂਟਰ ਦੇ ਨਾਲ ਨੇ ਜਾਂ ਉਹ ਪੰਜਾਬ ਦੀ ਕੌਮ, ਖਾਸ ਕਰਕੇ Bhai Balwant Singh Rajoana ਦੇ ਨਾਲ ਨੇ। ਜਿੰਦਾ ਸ਼ਹੀਦ ਦਾ ਖਿਤਾਬ ਮਿਲਿਆ ਹੋਇਆ ਹੈ। ਪਹਿਲਾਂ ਇਹ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ ਸੀ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਮੁੱਖ ਜਥੇਦਾਰ Bhai Balwant Singh Rajoana ਹੋ ਜਾਣਗੇ, ਲੇਕਿਨ ਜਦੋਂ ਦੀ ਫਾਂਸੀ ਦੀ ਗੱਲ ਚੱਲੀ ਹੈ, ਦੁਵਿਧਾ ਵਿੱਚ ਪੈ ਗਈ ਹੈ ਕੌਮ, ਕਿਉਂਕਿ ਕੌਮ ਜਗਤਾਰ ਸਿੰਘ ਹਵਾਰਾ ਅਤੇ Bhai Balwant Singh Rajoana ਨੂੰ ਲੈ ਕੇ ਕਾਫੀ ਲੰਮੇ ਸਮੇਂ ਤੋਂ ਸੰਘਰਸ਼ ਕਰ ਰਹੀ ਹੈ ਸਮੇਂ-ਸਮੇਂ ਦੀਆਂ ਸਰਕਾਰਾਂ ਦੇ ਵਿਰੁੱਧ। ਲੇਕਿਨ ਜਿਸ ਤਰ੍ਹਾਂ ਦੇ ਹੁਣ ਮੋਦੀ, ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਟਵੀਟ ਆ ਰਹੇ ਨੇ ਕਿ 1984 ਵੇਲੇ ਵੀ ਜਦੋਂ ਦੰਗੇ ਕਰਵਾਏ ਗਏ ਕਾਂਗਰਸ ਵੱਲੋਂ, ਬਲੂ ਸਟਾਰ ਦਾ ਆਪਰੇਸ਼ਨ ਹੋਇਆ, ਆਰਐਸਐਸ ਨੇ ਸਿੱਖਾਂ ਦੀ ਮਦਦ ਕੀਤੀ। ਕਹਿ ਰਹੇ ਨੇ ਕਿ ਜਿਹੜੇ 2025 ਦੇ ਵਿੱਚ ਪੰਜਾਬ ਵਿੱਚ ਹੜ੍ਹ ਆਏ ਨੇ, ਪਹਿਲ ਦੇ ਆਧਾਰ ਤੇ ਆਰਐਸਐਸ ਨੇ ਆਪਣੀਆਂ ਸੇਵਾਵਾਂ ਦਿੱਤੀਆਂ। ਇੰਜ ਲੱਗਦਾ ਹੈ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਮਿਜ਼ਾਜ ਬਦਲ ਗਏ ਹੋਣ, ਸਿੱਖਾਂ ਦੇ ਹੱਕ ਵਿੱਚ ਆ ਗਏ ਹੋਣ, ਕੌਮ ਦੇ ਹੱਕ ਵਿੱਚ ਆ ਗਏ ਹੋਣ, ਕੌਮ ਵੱਲੋਂ ਹਮਦਰਦੀ ਲੈਣਾ ਚਾਹੁੰਦੇ ਹੋਣ। ਇੰਜ ਲੱਗਦਾ ਹੈ ਕਿ ਜਿਵੇਂ Bhai Balwant Singh Rajoana ਦੇ ਨਾਲ ਖੜ ਗਏ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ, ਕਿਉਂਕਿ 15 ਅਕਤੂਬਰ ਦਾ ਦਿਨ ਵੱਡੇ ਪੱਧਰ ਤੇ ਅਹਿਮ ਮੰਨਿਆ ਜਾ ਰਿਹਾ ਹੈ। ਸਰਕਾਰ ਨੂੰ ਸਪਸ਼ਟੀਕਰਨ ਦੇਣਾ ਪਵੇਗਾ, ਖਾਸ ਕਰਕੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਨੂੰ, ਉਸ ਤੋਂ ਬਾਅਦ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਸਮੁੱਚੀ ਸੈਂਟਰ ਸਰਕਾਰ ਦੀ ਲੀਡਰਸ਼ਿਪ ਨੂੰ ਕਿ ਫਾਂਸੀ ਕਿਵੇਂ ਟਾਲੀ ਜਾਵੇ, ਕੀ ਉਸ ਬਾਰੇ ਕੋਈ ਵਿਉਂਤਬੰਦੀ, ਕੋਈ ਰਣਨੀਤੀ, ਕੋਈ ਅਪੀਲ, ਕੋਈ ਦਲੀਲ ਪੇਸ਼ ਸੈਂਟਰ ਸਰਕਾਰ ਵੱਲੋਂ ਭਾਰਤ ਦੀ ਮਾਨਯੋਗ ਸੁਪਰੀਮ ਕੋਰਟ ਅਦਾਲਤ ਵਿੱਚ ਪੇਸ਼ ਕੀਤੀ ਜਾਵੇਗੀ। ਇਸ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਦਾ ਵਿਸ਼ਾ ਬਣ ਗਏ ਨੇ Bhai Balwant Singh Rajoana. Bhai Balwant Singh Rajoana ਦੀ ਫਾਂਸੀ ਟਲਦੀ ਹੈ ਜਾਂ ਨਹੀਂ ਟਲਦੀ, ਇਹ 15 ਅਕਤੂਬਰ ਨੂੰ ਇਹ ਸਪਸ਼ਟ ਹੋ ਜਾਵੇਗਾ, ਕਿਉਂਕਿ ਸੁਪਰੀਮ ਕੋਰਟ ਦੇ ਜੱਜ ਸਾਹਿਬਾਨ ਵਾਰ-ਵਾਰ ਕਹਿ ਰਹੇ ਨੇ ਕਿ Bhai Balwant Singh Rajoana ਨੂੰ ਫਾਂਸੀ ਕਿਉਂ ਨਹੀਂ ਦਿੱਤੀ ਗਈ, ਉਹਦਾ ਅਪਰਾਧ ਬਹੁਤ ਵੱਡਾ ਹੈ, ਉਹਨੇ ਅਪਰਾਧ ਬਹੁਤ ਵੱਡਾ ਕੀਤਾ ਹੈ।
ਜੇਕਰ ਨਹੀਂ ਦਿੱਤੀ ਗਈ ਤੇ ਉਸ ਦੇ ਕਾਰਨ ਦੱਸੋ। ਲੇਕਿਨ ਜਿਸ ਤਰ੍ਹਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੁਣਾਂ ਵੱਲੋਂ ਸੋਸ਼ਲ ਮੀਡੀਆ ਤੇ ਪੋਸਟਾਂ ਪਾਈਆਂ ਜਾ ਰਹੀਆਂ ਨੇ ਕਿ ਆਰਐਸਐਸ ਸਿੱਖਾਂ ਦੇ ਨਾਲ ਖੜ੍ਹੀ ਸੀ 1984 ਵਿੱਚ, ਆਰਐਸਐਸ ਸਿੱਖਾਂ ਦੇ ਨਾਲ, ਪੰਜਾਬ ਦੇ ਨਾਲ ਖੜ੍ਹੀ ਸੀ ਆ 2025 ਦੇ ਜਿਹੜੇ ਹੜ੍ਹਾਂ ਦੇ ਪਾਣੀ ਵਿੱਚ, ਇੰਜ ਲੱਗ ਰਿਹਾ ਹੈ ਜਿਵੇਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਰਣਨੀਤੀ ਬਣਾ ਲਈ ਹੋਵੇ ਕਿ ਮੇਰੇ ਵੱਲੋਂ ਕਿਹੜਾ ਜਵਾਬ ਦਿੱਤਾ ਜਾਣਾ ਹੈ ਸੁਪਰੀਮ ਕੋਰਟ ਦੇ ਵਿੱਚ ਜਾ ਕੇ, ਤਾਂ ਜੋ Bhai Balwant Singh Rajoana ਦੀ ਫਾਂਸੀ ਟਲ ਜਾਵੇ। ਧੰਨਵਾਦ।